ਪੰਜਾਬ ਅੱਜ ਇੱਕ ਵੱਡੀ ਕੁਦਰਤੀ ਆਫਤ ਨਾਲ ਲੜ ਰਿਹਾ ਹੈ। ਲੋਕਾਂ ਦੇ ਘਰ, ਖੇਤ ਤੇ ਸੁਪਨੇ ਅੱਜ ਹੜ੍ਹਾਂ 'ਚ ਵਹਿ ਗਏ। ਅੱਜ ਸਵਾਲ ਇਹ ਹੈ ਕਿ ਸਾਡੀ ਪੰਜਾਬ ਦੀ ਸਰਕਾਰ ਕਿੱਥੇ ਸੀ? ਪੰਜਾਬ ਸਰਕਾਰ ਨੂੰ 12000 ਕਰੋੜ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚ ਦੇਸ਼ ਦੀ ਸਰਕਾਰ ਵੱਲੋਂ ਮੁਹੱਈਆ ਕਰਾਇਆ ਗਿਆ, ਪਰ ਅੱਜ ਤੱਕ ਕੇਜਰੀਵਾਲ ਦੀ ਪੰਜਾਬ ਸਰਕਾਰ ਨੇ ਉਸ 12000 ਕਰੋੜ ਨੇ ਕੋਈ ਹਿਸਾਬ ਨਹੀਂ ਦਿੱਤਾ ਤੇ ਨਾ ਹੀ ਦੱਸਿਆ ਕਿ ਲੋਕਾਂ ਲਈ ਇਹ ਪੈਸਾ ਕਿਉਂ ਨਹੀਂ ਵਰਤਿਆ ਗਿਆ। ਜੇ 12000 ਕਰੋੜ ਸਹੀ ਸਮੇਂ ਵਰਤਿਆ ਗਿਆ ਹੁੰਦਾ ਤਾਂ ਪਿੰਡਾਂ ਤੇ ਸ਼ਹਿਰਾਂ ਦੇ ਜਿਹੜੇ ਅੱਜ ਡਰੇਨ ਹੈ ਉਹ ਸਾਫ਼ ਹੋਣੇ ਸੀ। ਅੱਜ 85 ਤੋਂ 90% ਡਰੇਨ ਤੇ ਬਰਸਾਤੀ ਨਾਲੇ ਸਾਡੇ ਪੰਜਾਬ ਦੇ ਸਾਫ਼ ਹੋਣ ਵਾਲੇ ਹੈ। ਅੱਜ ਸਾਡੇ ਬੰਨ ਮਜ਼ਬੂਤ ਹੁੰਦੇ ਜੇ ਥੋੜੀ ਜਿਹੀ ਵੀ ਸਰਕਾਰ ਸੀਰੀਅਸ ਹੁੰਦੀ। ਕੱਲ ਮੈਂ ਇੰਡੀਅਨ ਐਕਸਪ੍ਰੈਸ 'ਚ ਇੱਕ ਨਿਊਜ਼ ਆਰਟੀਕਲ ਪੜ੍ਹਿਆ। ਸਰਦਾਰ ਗੁਰਭੇਜ ਸਿੰਘ ਜਿਹੜੇ ਅਜਨਾਲੇ ਦੇ ਰਹਿਣ ਵਾਲੇ, ਉਹ ਆਂਦੇ ਹੜ੍ਹਾਂ ਤੋਂ ਪਹਿਲਾਂ ਮੈਂ ਡੀਸੀ ਅੰਮ੍ਰਿਤਸਰ ਨੂੰ ਜਾ ਕੇ ਮਿਲਿਆ। ਉਹਨਾਂ ਨੂੰ ਜਾ ਕੇ ਦੱਸਿਆ ਕਿ ਸਾਡੇ ਪਿੰਡ ਬੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਮਾਈਨਿੰਗ ਮਾਫੀਆ ਨੇ ਸਾਡੇ ਬੰਨ ਬੜੇ ਕਮਜ਼ੋਰ ਕਰਤੇ ਹੈ, ਸਾਡੇ ਬੰਨ ਆਲਮੋਸਟ ਖਤਮ ਹੋਣ ਵਾਲੇ ਹੈ। ਉਹ ਆਂਦੇ ਇੱਕ ਮਹੀਨਾ ਲਗਾਤਾਰ ਮੈਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਜਾਂਦਾ ਰਿਹਾ ਵਾਰੀ-ਵਾਰੀ ਡੀਸੀ ਕੋਲੇ, ਕੋਈ ਬੰਦਾ ਪ੍ਰਸ਼ਾਸਨ ਦਾ ਸਾਡੇ ਪਿੰਡ ਨਹੀਂ ਵੜਿਆ, ਕਿਸੇ ਨੇ ਸਾਡੀ ਸਾਰ ਨਹੀਂ ਲਈ। ਤੇ ਅੱਜ ਹਾਲ ਵੇਖੋ ਅਜਨਾਲੇ ਦਾ, ਸਾਰਾ ਇਲਾਕਾ ਹੜ੍ਹਾਂ ਨੇ ਰੋੜਤਾ। ਆ ਸਸਰਾਲੀ ਸਾਹਨੇਵਾਲ ਦੇ ਬੰਨ ਨੇ, ਉਥੇ ਇੱਕ ਵੀ ਬੋਰੀ ਕੋਈ ਪੰਜਾਬ ਸਰਕਾਰ ਨੇ ਮੁਹੱਈਆ ਨਹੀਂ ਕਰਾਈ। ਉਥੇ ਨੌਜਵਾਨਾਂ ਨੇ ਆਪ ਮੁਹਾਰੇ ਅੱਗੇ ਹੋ ਕੇ ਇਲਾਕਾ ਨਿਵਾਸੀਆਂ ਨੇ ਬੰਨ ਬੰਨਿਆ। ਸਲੂਟ ਹੈ ਇੰਡੀਅਨ ਆਰਮੀ ਤੇ ਐਨਡੀਆਰਐਫ ਦੀਆਂ ਟੀਮਾਂ ਨੂੰ, ਜਿਨ੍ਹਾਂ ਨੇ ਗਰਾਊਂਡ ਤੇ ਕੰਮ ਕਰਕੇ ਬੰਨ ਬੰਨੇ, ਲੋਕਾਂ ਦੀ ਸਹਾਇਤਾ ਕੀਤੀ। ਅੱਜ ਹਕੀਕਤ ਕੀ ਹੈ? ਸਾਡੇ ਸੀਐਮ ਸਾਹਿਬ ਜ਼ਿੰਮੇਵਾਰੀ ਪੈਣ ਤੇ ਹਰ ਵਾਰੀ ਬਿਮਾਰ ਹੋ ਜਾਂਦੇ। ਇਹਨਾਂ ਦੇ ਐਮਐਲਏ ਮੰਤਰੀ ਜਿਨ੍ਹਾਂ ਕੋਲੇ 12000 ਕਰੋੜ ਹੋਵੇ, ਉਹ ਕਿਤੇ ਕੋਈ ਕੰਮ ਕਰਦੇ ਨਹੀਂ ਦਿਸੇ, ਕੋਈ ਪੈਸਾ ਇਸਤੇਮਾਲ ਕਰਦੇ ਨਹੀਂ ਦਿਸੇ। ਪਰ ਜੇ ਦਿਸੇ ਤੇ ਲੋਕਾਂ ਦੇ ਧੱਕੇ ਨਾਲ ਟਰੈਕਟਰ ਟਰਾਲੀ ਆਪਣੀ ਸੇਵਾ ਚ ਲਾਉਂਦੇ ਜ਼ਰੂਰ ਦਿਸੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਜ਼ਰੂਰ ਦਿਸੇ। ਸਿਸੋਦੀਆ ਤੇ ਕੇਜਰੀਵਾਲ ਹੋਣੀ ਪਾਣੀ 'ਚ ਗੋਡੇ ਡਬੋ ਕੇ ਇੱਕ ਝੂਠੀ ਫੋਟੋ ਖਿਚਾਉਂਦੇ ਜ਼ਰੂਰ ਦਿਸੇ। ਖਾਲਸਾ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਨੈਤਿਕ ਜਿੱਥੇ ਫਰਜ਼ ਅਦਾ ਕੀਤਾ, ਉਥੇ ਅੱਜ ਵੀ ਗਰਾਊਂਡ ਲੈਵਲ ਤੇ ਨੌਜਵਾਨ, ਐਨਜੀਓ, ਧਾਰਮਿਕ ਸੰਪਰਦਾਵਾਂ, ਆਪ ਮੁਹਾਰੇ ਸਾਡੇ ਬਜ਼ੁਰਗ ਵੀ ਅੱਜ ਵੱਡਾ ਯੋਗਦਾਨ ਪਾ ਰਹੇ ਹੈ। ਇਸ ਸਰਕਾਰ ਦਾ ਤਾਂ ਚਲੋ ਭਵਿੱਖ ਹੜ੍ਹਾਂ 'ਚ ਹੀ ਰੁੜ ਗਿਆ, ਪਰ ਮੈਂ ਫਿਰ ਵੀ ਅਪੀਲ ਕਰਦਾ, ਭਗਵੰਤ ਮਾਨ ਜੀ, ਜੇ ਸੱਤਾ ਨਹੀਂ ਚੱਲ ਰਹੀ ਤੇ ਨਾ ਸਹੀ, ਪਰ ਲੋਕਾਂ ਦੇ ਹੱਕਾਂ ਦੇ ਫੰਡ ਤਾਂ ਜਾਰੀ ਕਰੋ। ਪੰਜਾਬ ਨੂੰ ਅੱਜ ਸਿਆਸਤ ਨਹੀਂ, ਸੇਵਾ ਦੀ ਲੋੜ ਹੈ। ਮੈਂ ਅਖੀਰ 'ਚ ਸਰਕਾਰ ਨੂੰ ਅਪੀਲ ਕਰਦਾ ਕਿ ਕੇਂਦਰ ਵੱਲੋਂ ਤੁਹਾਡੇ ਕੋਲੇ 13,600 ਕਰੋੜ ਰੁਪਈਆ ਆ ਚੁੱਕਿਆ, ਕਿਤੇ ਉਹ ਵੇਖਿਓ, ਕਿਤੇ ਦੁਬਾਰਾ ਇਸ਼ਤਿਹਾਰਾਂ ਤੇ ਤੇ ਇੱਧਰ ਉੱਧਰ ਕੇਜਰੀਵਾਲ ਦੇ ਜਹਾਜ਼ਾਂ ਤੇ ਨਾ ਗਵਾ ਦਿਓ। ਉਹ ਬੇਨਤੀ ਤੁਹਾਨੂੰ ਹੈ ਕਿ ਉਹ ਪੰਜਾਬੀਆਂ ਤੇ ਪੰਜਾਬ ਦੇ ਭਲੇ ਲਈ ਵਰਤਿਓ।